ਫਿਲੌਰ ਦੇ ਲਾਗੇ ਪਿੰਡ ਬਿਲਗਾ ਵਿੱਚ ਇੱਕ ਗੁਰੂ ਘਰ ਤੇ ਹੈਡ ਗ੍ਰੰਥੀ ਜਗਵੀਰ ਸਿੰਘ ਆ ਰਹੇ ਸੀ। ਜੰਡਿਆਲੇ ਦੀ ਨਹਿਰ ਦੇ ਉੱਤੇ ਲੜਕੀ ਤੇ ਲੜਕੀ ਦਾ ਪਿਤਾ ਖੜੇ ਹੋਏ ਸੀ। ਹੈਡ ਗ੍ਰੰਥੀ ਨੇ ਉਹਨਾਂ ਨੂੰ ਪੁੱਛਿਆ ਕੀ ਗੱਲ ਹੋਈ ਤੇ ਉਹਨਾਂ ਦੱਸਿਆ ਕਿ ਸਾਡੇ ਨਾਲ ਕੁਝ ਵਿਅਕਤੀ ਲੁੱਟ ਖੋਹ ਕਰਕੇ ਫਰਾਰ ਹੋ ਗਏ। ਗ੍ਰੰਥੀ ਨੇ ਆਪਣੇ ਸਾਥੀਆਂ ਦੀ ਮਦਦ ਨਾਲ ਉਸ ਨੌਜਵਾਨਾਂ ਦਾ ਪਿੱਛਾ ਕੀਤਾ ਤਾਂ ਇੱਕ ਮੋਟਰਸਾਈਕਲ ਵਾਲੇ ਨੌਜਵਾਨ ਨੂੰ ਘੇਰਾ ਪਾਇਆ ਤੇ ਨੌਜਵਾਨ ਮੋਟਰਸਾਈਕਲ ਤੋਂ ਹੇਠਾਂ ਡਿੱਗ ਪਿਆ ਅਤੇ ਦੋ ਨੌਜਵਾਨ ਭੱਜਣ ਵਿੱਚ ਕਾਮਯਾਬ ਰਹੇ ਤੇ ਇੱਕ ਨੂੰ ਕਾਬੂ ਕਰ ਲਿਆ ਗਿਆ। ਬਿਲਗਾ ਪੁਲਿਸ ਨੂੰ ਸੂਚਨਾ ਦਿੱਤੀ ਤਾਂ ਉਹਨਾਂ ਨੇ ਉਸ ਲੁਟੇਰੇ ਨੂੰ ਕਾਬੂ ਕਰ ਲਿਆ। ਮੁਲਾਜ਼ਮ ਦਲਜੀਤ ਸਿੰਘ ਨੇ ਦੱਸਿਆ ਕਿ ਇਸ ਨੌਜਵਾਨ ਨੂੰ ਥਾਣੇ ਲਿਜਾਇਆ ਜਾ ਰਿਹਾ ਹੈ, ਇਸ ਤੋਂ ਇਸ ਦੇ ਬਾਕੀ ਸਾਥੀਆਂ ਬਾਰੇ ਪੁੱਛਗਿੱਛ ਕੀਤੀ ਜਾਵੇਗੀ ਤੇ ਇਹਨਾਂ ਉੱਪਰ ਬਣਦੀ ਕਾਰਵਾਈ ਕੀਤੀ ਜਾਵੇਗੀ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਮੇਰਾ ਨਾਮ ਜੀ ਜਗਵੀਰ ਸਿੰਘ ਆ।
ਅੱਛਾ ਜੀ।
ਮੈਂ ਬਿਲਗਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਗੁਰੂ ਅਰਜਨ ਦੇਵ ਪਾਤਸ਼ਾਹ ਪਾਵਨ ਸਥਾਨਾਂ 'ਤੇ, ਜੋ ਕਿ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਅੰਦਰ ਉੱਥੇ ਹੈੱਡ ਗ੍ਰੰਥੀ ਹਾਂ।
ਹਾਂ ਹਾਂ।
ਅਸੀਂ ਇੱਥੇ ਜੰਡਿਆਲੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਬਾ ਕੀ ਨਾਂ ਸੀ ਉਹਦਾ?
ਬਾਬਾ ਸਿੱਧ।
ਬਾਬਾ ਸਿੱਧ ਦੇ ਸਥਾਨਾਂ 'ਤੇ ਬੇਅਦਬੀ ਦਾ ਮਸਲਾ ਜਿਹੜਾ ਹੋਇਆ ਸੀਗਾ, ਜਿਸ ਕਾਰਨ ਉੱਥੇ ਅਸੀਂ ਇਕੱਤਰ ਹੋਏ ਸੀ ਸਿੱਖ ਜਥੇਬੰਦੀਆਂ। ਜਦੋਂ ਉਸ ਤੋਂ ਅਸੀਂ ਸਾਰਿਆਂ ਦੀ ਸਾਂਝ ਪਾ ਕੇ ਬਾਹਰ ਆਏ, ਜਿਹੜੀ ਨਹਿਰ ਆਉਂਦੀ ਅੱਗੇ ਜੰਡਿਆਲੇ, ਉਸ ਨਹਿਰ 'ਤੇ ਇੱਕ ਲੜਕੀ ਅਤੇ ਉਹਦਾ ਪਿਤਾ ਜੀ ਖੜ੍ਹੇ ਸਨ ਅਤੇ ਇੱਕ ਨਾਲ ਹੋਰ ਵੀ ਇਹਨਾਂ ਦੇ ਨਾਲ ਜਿਹਨੇ ਵਿਚਾਰਿਆਂ ਨੂੰ ਰੋਕ ਕੇ ਦੱਸਣ ਦੇ ਵੀ ਸਾਡਾ ਇਹ ਜਿਹੜਾ ਆ ਵੀ ਲੁੱਟ ਕੇ ਲੈ ਗਏ ਆ, ਵੀ ਗੁੱਡੀ ਕਹਿ ਰਹੀ ਮੇਰੇ ਕਾਗਜ਼ ਆ ਅਤੇ ਮੇਰਾ ਪਰਸ ਆ, ਵੀ ਸਾਨੂੰ ਲੁੱਟ ਕੇ ਲੈ ਗਏ ਆ ਤਿੰਨ ਬੰਦੇ ਮੁੰਡੇ ਜਿਹੜੇ ਮੋਟਰਸਾਈਕਲ 'ਤੇ ਸੀ, ਉਹਨਾਂ ਦੇ ਮੂੰਹ ਬੰਨੇ ਆ। ਅਤੇ ਜਦੋਂ ਅਸੀਂ ਉਹਨੂੰ ਇਹ ਦੱਸਿਆ ਤਾਂ ਅਸੀਂ ਕਿਹਾ ਵੀ ਤੁਸੀਂ ਇੱਦਾਂ ਕਰੋ, ਪੁਲਿਸ ਪ੍ਰਸ਼ਾਸਨ ਪਿੱਛੇ ਖੜ੍ਹਾ ਹੋਇਆ ਆ, ਤੁਸੀਂ ਉਹਨਾਂ ਨੂੰ ਦੱਸੋ ਅਤੇ ਅਸੀਂ ਅੱਗੇ ਉਹਨਾਂ ਨੂੰ ਦੇਖਦੇ ਹਾਂ। ਇਹ ਕਾਫੀ ਇਹਨਾਂ ਨੇ ਮੋਟਰਸਾਈਕਲ ਘੁਮਾਇਆ ਅਤੇ ਅਸੀਂ ਪੁੱਛਦੇ ਪੁਛਾਉਂਦਿਆਂ ਜਿਹੜਾ ਵੀ ਇੱਥੋਂ ਤਿੰਨ ਮੁੰਡੇ ਲੰਘੇ ਆ, ਕਦੀ ਮਕਾਨਾਂ ਵਾਲਿਆਂ ਤੋਂ, ਕਦੀ ਕਿਸੇ ਤੋਂ, ਅਤੇ ਉਹ ਅਸੀਂ ਇੱਥੇ ਫਿਰ ਇਹਨਾਂ ਨੂੰ ਘੇਰਾ ਪਾਇਆ। ਜਦੋਂ ਘੇਰਾ ਪਾ ਕੇ ਅੱਗੇ ਹੋਏ ਆ, ਉਹਨਾਂ ਨੇ ਮੋਟਰਸਾਈਕਲ ਪਿੱਛੇ ਨੂੰ ਮੋੜਿਆ, ਇਹ ਇੱਕ ਡਿੱਗ ਪਿਆ ਥੱਲੇ, ਜਿਹਨੂੰ ਫਿਰ ਨਾਲ ਦੇ ਸਿੰਘ ਆਪਣੇ ਸੀਗੇ, ਇਹਨਾਂ ਨੇ ਪਕੜ ਕੇ ਥੱਲੇ ਲਾ ਲਿਆ ਆ। ਜਿਹਦੇ ਕੋਲ ਕਿਰਚ ਵੀ ਸੀਗੀ, ਉਹ ਮਾਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਔਰ ਜਿਹੜੇ ਗੁੱਡੀ ਦੇ ਕਾਗਜ਼ ਉਹ ਸਾਡੇ ਕੋਲ ਆਏ ਆ, ਜਿਹਦੇ ਵਿੱਚ ਏ ਟੀ ਐਮ ਵੀ ਆ ਅਤੇ ਸਰਟੀਫਿਕੇਟ ਆ। ਫਿਰ ਉਸ ਤੋਂ ਬਾਅਦ ਅਸੀਂ ਪੁਲਿਸ ਪ੍ਰਸ਼ਾਸਨ ਨੂੰ, ਜਿਹੜੇ ਉੱਥੇ ਨਿਹੰਗ ਸਿੰਘ ਸੀ, ਉਹਨਾਂ ਦੇ ਨੰਬਰ ਸੀਗੇ, ਮੈਂ ਕਿਹਾ ਵੀ ਇੱਥੇ ਪੁਲਿਸ ਪ੍ਰਸ਼ਾਸਨ ਇਕੱਤਰ ਹੋਇਆ ਵਾ ਵੀ ਜਿਹੜਾ ਇਹ ਬਿਲਗਾ ਦੇ ਲੜਕੇ ਵੀ ਡਿਊਟੀ ਕਰਦੇ ਆ।
ਲੁੱਟ ਖੋਹ ਕਿੱਥੇ ਜੰਡਿਆਲੇ ਹੋਈ ਸੀ?
ਹਾਂਜੀ, ਲੁੱਟ ਖੋਹ ਜੰਡਿਆਲੇ ਨਹਿਰ ਦੇ ਉੱਪਰ।
ਕਾਬੂ ਤੁਸੀਂ ਦੰਦੂਵਾਲ ਦੇ ਲਾਗੇ ਆ ਕੇ ਕੀਤੇ ਆ?
ਹਾਂਜੀ, ਕਾਬੂ ਇੱਥੇ ਕੀਤੇ ਆ।
ਤੇ ਲੁੱਟਿਆ ਕੀ ਸੀਗਾ?
ਲੁੱਟਿਆ ਇਹਨਾਂ ਨੇ, ਉਹ ਦੱਸ ਰਹੀ ਆ ਵੀ ਸਾਡਾ ਪੇਪਰ ਆਹ ਜਿਹੜੇ ਨੇ,
ਉਹਨਾਂ ਦੇ ਪੇ- ਪੇਪਰ ਆ,
ਠੀਕ ਹੈ,
ਸਰਟੀਫਿਕੇਟ ਗੁੱਡੀ ਦੇ ਨੇ ਤੇ ਫੋਨ ਆ ਉਹਦਾ, ਤੇ ਉਹਦਾ ਕਹਿੰਦੀ ਪੈਸੇ ਵੀ ਲੈ ਕੇ ਜਿਹੜੇ ਪਿਤਾ ਜੀ ਕਹਿੰਦੇ।
ਉਹ ਕਿਤੇ ਕੁਛ ਕਰਕੇ ਆ ਰਹੇ ਸੀਗੇ?
ਇਹ
ਅੰਬੈਸੀ ਅੰਬੂਸੀ ਦਾ ਕੁਛ ਕਰਕੇ ਆ ਰਹੇ ਕਿ ਪੇਪਰ?
ਕੁਛ ਇਦਾਂ ਹੀ ਦੱਸ ਰਹੇ ਸੀਗੇ।
ਠੀਕ ਹੈ।
ਫੋਨ ਤੇ ਪੈਸੇ ਮਿਲ ਗਏ ਜੀ? ਜਿਹੜੇ ਫੋਨ ਤੇ ਪੈਸੇ ਸੀ ਉਹ ਮਿਲ ਗਏ, ਬਰਾਮਦ ਹੋ ਗਏ?
ਨਹੀਂ, ਉਹ ਨਹੀਂ ਬਰਾਮਦ ਹੋਏ।
ਫੋਨ ਤਾਂ ਮਿਲ ਗਿਆ, ਪੈਸੇ
ਫੋਨ ਹੀ ਮਿਲਿਆ ਔਰ ਇਹ ਕਾਗਜ਼।
ਠੀਕ ਹੈ।
ਪੈਸੇ ਨਹੀਂ ਇਹਨਾਂ ਕੋਲ, ਕਿਉਂ ਲੱਗਦਾ ਉਹ ਦੋ ਜਿਹੜੇ ਭੱਜੇ ਆ ਉਹਨਾਂ ਦੇ ਕੋਲ ਆ।
ਹਾਂਜੀ ਦੱਸਿਆ ਇਹਨੇ ਵੀ ਉਹ ਕਿੱਥੇ ਦੇ ਸੀਗੇ ਜੀ ਜਿਹਨੂੰ ਤੁਸੀਂ ਫੜਿਆ?
ਇਹ ਪਾਸਲੇ ਦੇ ਦੱਸਣ ਦਿਆ।
ਠੀਕ ਹੈ।
ਦੋਨੇ ਬੰਦੇ ਵੀ ਅਸੀਂ ਤਿੰਨੇ ਪਾਸਲੇ ਦੇ ਆ।
ਓਕੇ।
ਇਹ ਕਹਿੰਦਾ ਮੈਂ ਮਤਲਬ ਉਹਨਾਂ ਨਾਲ ਬਹਿ ਕੇ ਆਇਆ, ਪਰ ਬਹਿ ਕੇ ਤਾਂ ਆਇਆ ਨਹੀਂ ਲੱਗਦਾ ਕਿਉਂਕਿ ਇਹਦੇ ਕੋਲ ਕਿਰਚ ਆ।
ਹਾਂ।
ਤੇ ਇਹਨੇ ਕਿਰਚ ਮਾਰਨ ਦੀ ਕੋਸ਼ਿਸ਼ ਕੀਤੀ ਆ, ਫਿਰ ਇਹਨੇ ਦੌੜਨ ਦੀ ਕਾਫੀ ਕੋਸ਼ਿਸ਼ ਕੀਤੀ ਆ ਔਰ ਉਹਨਾਂ ਨੇ ਵੀ ਇਹਨੂੰ ਲੋਟ ਕਰਨ ਦੀ ਕੋਸ਼ਿਸ਼ ਕੀਤੀ ਆ ਵੀ ਇਹ ਮੋਟਰਸਾਈਕਲ ਤੇ ਆ
ਕਿਰਚ ਲੈ ਕੇ ਥੋੜ੍ਹੀ ਬਹਿਣਾ ਸੀ। ਤਿੰਨੇ ਤਿੰਨੇ ਇੱਕੋ ਬਾਈਕ ਤੇ ਹੀ ਸੀਗੇ?
ਇੱਕੋ ਹੀ ਬਾਗ ਤੇ ਸੀ।
ਠੀਕ ਹੈ, ਠੀਕ ਹੈ।
ਤੇ ਪੈਸੇ ਕਿੰਨੇ ਕਿੰਨੇ ਲੁੱਟੇ ਗਏ?
ਮੇਰਾ ਨਾਮ ਹੌਲਦਾਰ ਦਲਜੀਤ ਸਿੰਘ ਹੈ।
ਹੌਲਦਾਰ ਸਾਹਿਬ, ਕੀ ਮਾਮਲਾ ਕੀ ਹੋਇਆ ਇੱਥੇ ਅੱਜ? ਤੁਸੀਂ ਕਾਫੀ ਇਕੱਠ ਹੋਇਆ, ਕੀ ਚੱਕਰ ਆ?
ਇੱਕ ਇਹ ਆਪਣੇ ਭਾਈ ਸਾਹਿਬ ਆ ਰਹੇ ਸੀਗੇ ਉਧਰੋਂ ਸਾਡੇ ਜੰਡਿਆਲੇ ਤੋਂ, ਤੇ ਕੋਈ ਜੰਡਿਆਲੇ ਵੱਲੋਂ ਲੇਡੀਜ਼ ਜਾ ਰਹੀ ਸੀ ਆਪਣੇ ਫਾਦਰ ਸਾਹਿਬ ਨਾਲ ਕੁੜੀ।
ਹੂੰ ਹੂੰ
ਅੱਗੇ ਜਾ ਕੇ ਭਾਰਤਵਾਜੀਆਂ ਤੇ, ਅਹ, ਚੌਂਕ ਤੋਂ ਤੇ ਸੁੰਨੜ ਕਲਾਂ ਵਾਲੇ ਚੌਂਕ ਤੋਂ ਵਿਚਾਲੇ ਨਹਿਰ ਆਉਂਦੀ ਹੈ ਜੀ। ਨਹਿਰ ਕੋਲ ਇਹਨਾਂ ਕੋਲੋਂ ਇਹਨਾਂ ਨੇ ਖੋਹ ਕੀਤੀ ਆ। ਇਹ ਮੁੰਡੇ ਨੇ ਇੱਕ ਪਾਸਲੇ ਦੇ ਦੱਸਦੇ ਆ ਆਪਣੇ ਆਪ ਨੂੰ ਤਿੰਨ ਜਾਣੇ ਇਹ, ਤੇ ਪਰ ਇੱਕ ਆਪਾਂ ਇਹਨਾਂ ਦੀ ਸਹਾਇਤਾ ਨਾਲ, ਆਪਣੇ ਲੋਕਾਂ ਦੀ, ਇਹਨਾਂ ਮੁੰਡਿਆਂ ਦੀ ਸਹਾਇਤਾ ਨਾਲ ਇੱਕ ਮੁੰਡਾ ਕਾਬੂ ਕਰ ਲਿਆ ਤੇ ਦੋ ਭੱਜ ਗਏ ਆ ਜੀ।
ਹੂੰ ਹੂੰ ਓਕੇ।
ਦੋ ਭੱਜਣ 'ਚ ਕਾਮਯਾਬ ਹੋ ਗਏ ਆ। ਇਹ ਆਪਾਂ ਇਹਨੂੰ ਹੁਣ ਦੇਖਦੇ ਆ ਉੱਥੇ ਜਾ ਕੇ ਵੀ ਉਹ ਜੇ ਤਾਂ ਜੰਡਿਆਲਾ ਚੌਂਕੀ ਦਾ ਏਰੀਆ ਪੈਂਦਾ ਹੋਇਆ ਤਾਂ ਅਸੀਂ ਅ, ਉਹਦੀ ਇਨਵੈਸਟੀਗੇਸ਼ਨ ਕਰਾਂਗੇ, ਪਰਚਾ ਅਸੀਂ ਦੇਵਾਂਗੇ। ਜੇ ਉਹਦੇ ਨਾਲ ਹੀ ਆਪਣਾ ਨੂਰਮਹਿਲ ਥਾਣੇ ਦਾ ਪੈਂਦਾ ਹੋਇਆ ਏਰੀਆ ਤਾਂ ਨੂਰਮਹਿਲ ਵਾਲਿਆਂ ਨੂੰ ਹੈਂਡਓਵਰ ਕਰਦਾ।
ਤੇ ਜਿਹੜੀ ਖੋਹ ਹੋਈ ਕਿਹੜੀ ਕਿਹੜੀ ਚੀਜ਼ ਦੀ ਹੋਈ ਜੀ ਉਹ?
ਇੱਕ ਪਰਸ ਦੱਸਦੇ ਆ ਜੀ, ਇੱਕ ਡਾਕੂਮੈਂਟ ਸੀ ਕੁੜੀ ਦੇ ਹੱਥ 'ਚ, ਇੱਕ ਫੋਨ ਇਹਨਾਂ ਕੋਲੋਂ ਉਹਦਾ ਕੁੜੀ ਦਾ ਮਿਲ ਗਿਆ ਜੀ, ਪਰਸ ਅਜੇ ਨਹੀਂ ਮਿਲਿਆ ਹੈਗਾ।
ਹੂੰ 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 ਡਾਕੂਮੈਂਟ ਵੀ ਮਿਲ- ਠੀਕ ਹੈ ਜੀ।
ਡਾਕੂਮੈਂਟ ਵੀ ਮਿਲ ਗਏ ਜੀ। ਹਾਂਜੀ ਹਾਂਜੀ।